ਕਿੱਦਾਂ ਹੋਈ ਹੈ? ਕਿੰਨੀ ਸੱਚਾਈ ਹੈ ਇਹਦੇ ਵਿੱਚ?
ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, ਸੂਚਨਾ, ਗੁਪਤ ਸੂਚਨਾ, ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ, ਪਿੰਡ ਚੱਕ ਦੇਸਰਾਜ। ਤੇ ਇੱਥੇ ਆਇਆ ਸੀ ਮੈਂ, ਉਹਨਾਂ ਦੀ ਮਿਸਿਜ਼ ਨੂੰ, ਜਿਹੜੇ ਸਰਪੰਚ ਨੇ ਨੀਰੂ ਕੌਰ ਜੀ, ਉਹਨਾਂ ਨੂੰ ਮਿਲਿਆ, ਉਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ। ਤੇ ਉਹਨਾਂ ਨੇ ਮੇਰੇ ਪਾਸ, ਉਹਨਾਂ ਨੂੰ ਪੁੱਛਗਿੱਛ ਵੀ ਕੀਤੀ, ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਿਖਾਈ ਆ ਵੀ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਬਟ ਮੌਤ ਜ਼ਰੂਰ ਹੋਈ ਆ। ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ, ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ।
ਸਰ, ਤੇ ਉਹ 17 ਤਰੀਕ ਦਾ ਵਾਕਿਆ ਹੈ, ਜਾਗੋ ਦਾ ਪ੍ਰੋਗਰਾਮ ਸੀ।
ਜੀ, ਜੀ।
ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਹੁਣ ਨਿਊਜ਼ ਚੈਨਲਾਂ ਤੇ ਵੀ ਚੱਲ ਰਹੀ ਹੈ।
ਜੀ, ਜੀ।
ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ।
ਹਾਂਜੀ।
ਬੰਦਾ ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਰਿਹਾ।
ਬਿਲਕੁਲ।
ਇਸੇ ਫੰਕਸ਼ਨ ਦੇ ਵਿੱਚ ਉਹ ਪਹੁੰਚਿਆ ਹੋਇਆ ਸੀ।
ਜੀ, ਜੀ।
ਨਜ਼ਰ ਸਾਫ਼ ਆ ਰਿਹਾ ਵਾ, ਛਾਤੀ ਤੇ ਗੋਲੀ ਵੱਜੀ ਆ, ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ਼ ਤੌਰ ਤੇ ਸਿੱਧਾ ਗੋਲੀ ਚਲਾਉਣ ਵਾਲੇ ਵੱਲ ਇਸ਼ਾਰਾ ਕਰ ਰਿਹਾ ਵੀ ਇਹਨਾਂ ਨੇ ਮੈਨੂੰ ਗੋਲੀ ਮਾਰੀ ਆ।
ਜੀ, ਜੀ।
ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਾਲੇ ਤੱਕ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਜਿਹੜਾ ਤੇਰਾ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ, ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ, ਜੋ ਵੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਊਗੀ। ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ, ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ, ਉਹ ਗੋਲੀ ਲੱਗਣ ਨਾਲ ਨਹੀਂ ਹੋਈ। ਉਹਨਾਂ ਦੀ ਜਿਹੜੀ ਡੈਥ ਹੈਗੀ ਆ, ਉਹ ਹਾਰਟ ਅਟੈਕ ਨਾਲ ਹੋਈ ਆ।
ਚੱਕ ਦੇਸਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸਸੀ ਭਾਈਚਾਰਾ, ਬੜੇ ਵੱਡੇ ਪੱਧਰ ਤੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਸੀ।
ਜੀ, ਜੀ।
ਇੱਥੇ ਧਰਨਾ ਹੱਲੇ ਵੀ ਲੱਗਾ ਹੋਇਆ।
ਜੀ, ਜੀ।
ਉਹ ਕਹਿ ਰਹੇ ਆ ਵੀ ਕਾਰਵਾਈ ਪੁਲਿਸ ਦੀ ਬਹੁਤ ਜਿਹੜੀ ਆ ਢਿੱਲੀ ਚੱਲ ਰਹੀ ਆ, ਜਦ ਸ਼ਰੇਆਮ ਉੱਥੇ ਗੋਲੀਆਂ ਚੱਲੀਆਂ ਸੀ, ਆਖਿਰਕਾਰ FIR ਕਿਉਂ ਨਹੀਂ ਹੋਈ? ਇਹਦਾ ਤੁਸੀਂ ਕੀ
ਸਰ, ਇਹਦੇ ਵਿੱਚ ਇਹ ਹੈ ਵੀ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਜੀ। ਕੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ, ਤੇ ਕੱਲ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ 'ਚ ਆ ਗਈ ਹੈ, ਤੇ ਉਸ ਤੋਂ ਪਹਿਲਾਂ ਤੇ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋਲ ਵੀ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ। ਕੋਈ ਨਾ ਲਿਖਤੀ ਇਨਫੋਰਮੇਸ਼ਨ ਹੈ, ਨਾ ਕੋਈ ਸਾਡੇ ਕੋਲ।
ਪਬਲਿਕ ਪਲੇਸ ਤੇ ਸ਼ਰੇਆਮ ਗੋਲੀਆਂ ਚਲਾਉਣ ਦਾ ਪਰਚਾ ਦਿੱਤਾ ਜਾਏਗਾ?
ਬਿਲਕੁਲ ਜੀ, ਸ਼ੋਰ, ਸ਼ੋਰ, 101।
ਨਹੀਂ, ਨਹੀਂ, ਪਰ ਐਕਸ਼ਨ ਦੇ ਵਿੱਚ ਪੁਲਿਸ ਕਿੱਦਾਂ ਆਈ ਹੈ? FIR ਹਾਲੇ ਤੱਕ ਨਹੀਂ ਲਾਂਚ ਕੀਤੀ ਪੁਲਿਸ ਨੇ।
ਸਰ, ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ, ਵੈਰੀਫਾਈ ਕੀਤਾ ਜਾ ਰਿਹਾ ਵੀ ਬੰਦਾ ਜਿਹੜਾ ਗੋਲੀ ਚਲਾਉਣ ਵਾਲਾ, ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਜਾਵੇ।
ਪਰਚਾ ਦਿੰਦੇ ਹੀ ਹੋ।
ਹਾਂਜੀ, ਉਹ ਸਰ, ਫਿਰ ਵੀ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ, ਤਸਦੀਕ ਕਰਕੇ ਫਿਰ FIR ਦਰਜ ਕੀਤੀ ਜਾਵੇ। ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਆ, ਠੀਕ ਆ ਜੀ, ਪਰਚਾ ਜਿਹੜਾ ਆ ਉਹ
ਕਿਤੇ ਨਾ ਕਿਤੇ ਲੱਗਦਾ ਅੱਜ ਵੀਡੀਓ ਵਾਇਰਲ ਹੋਈ ਆ, ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈਗੀ ਆਪਣਾ ਸਹੀ ਤਰੀਕੇ ਨਾਲ ਡਿਊਟੀ ਪਹਿਲਾਂ ਮਿਲੀ ਭਗਤ ਨਹੀਂ ਸੀਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ, ਕਿਉਂਕਿ ਪਿੰਡ ਵਾਲਿਆਂ ਨੇ ਸ਼ਰੇਆਮ ਮੀਡੀਆ ਨਾਲ ਅੱਜ ਇਹੀ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਤੋਂ ਹੀ ਪਤਾ ਹੈ ਸਾਰਾ ਕੀ ਹੋਇਆ, ਪਰ ਕਿਤੇ ਨਾ ਕਿਤੇ ਢਿੱਲੀ ਕਾਰਵਾਈ।
ਨਹੀਂ, ਨਹੀਂ ਸਰ, ਨਹੀਂ, ਨਹੀਂ, ਸਾਡੇ ਕੋਲ ਕੋਈ ਇੰਟੀਮੇਸ਼ਨ ਨਹੀਂ ਜੀ। ਜੇਕਰ ਕੋਈ ਇਦਾਂ ਦੀ ਇੰਟੀਮੇਸ਼ਨ ਹੁੰਦੀ, ਨਾ ਤੇ ਹਸਪੀਟਲ ਵੱਲੋਂ ਆਈ ਹੈ, ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈ ਹੈ ਜੀ, ਕੋਈ ਇੰਟੀਮੇਸ਼ਨ ਨਹੀਂ ਆਪਣੇ।
ਪੁਲਿਸ ਹਸਪੀਟਲ ਗਈ ਸੀ, ਵੈਰੀਫਾਈ ਕੀਤਾ ਪੁਲਿਸ ਨੇ?
ਨਹੀਂ ਸਰ, ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਤੇ ਫਿਰ ਕੀ ਕਰਾਂਗੇ ਅਸੀਂ?
ਕਦ ਤੋਂ ਆ ਜੀ, ਕਦ ਤੋਂ ਬਾਅਦ?
ਜਦੋਂ ਲੈ ਕੇ ਗਏ ਜਿੱਦਾਂ ਦਾ।
ਦੇਖੋ ਜੀ, ਹੁਣ ਜਿਹੜਾ ਵੈਰੀਫਾਈ ਕਰਨ ਵਾਸਤੇ ਜਦੋਂ ਹੁਣ ਅਸੀਂ ਆਪਣਾ ਕਾਰਵਾਈ ਆਰੰਭ ਕੀਤੀ ਆ, ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ ਤਸਦੀਕ ਦੇ ਜਿਹੜੇ ਹੈ ਆਪਣੇ ਸਟੈਪ ਹੈਗੇ ਆ, ਉਹ ਸਾਰੇ ਕਵਰ ਕਰਾਂਗੇ ਜੀ, ਉਹ ਸਾਰਾ ਕਲੀਅਰ ਕਰਾਂਗੇ।
Thank you.